ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਕੋਈ ਵੀ ਤੁਹਾਡਾ ਦਿੱਤਾ ਹੋਇਆ ਜੋ ਡਿਸਟ੍ਰਿਕਟ ਦੇ ਪ੍ਰਤੀ ਅਸੀਂ ਕਿਸੇ ਵੀ ਕੀਮਤ ਦੇ ਵਿੱਚ ਜਾਣ ਨਹੀਂ ਦਿਆਂਗੇ। ਮੈਂ ਸਾਰੇ ਹੀ ਸ਼ਹਿਰ ਨਿਵਾਸੀ ਤੇ ਦੁਕਾਨਦਾਰਾਂ ਨੂੰ ਅਪੀਲ ਕਰਦਾ ਹਾਂ, ਸਾਰੇ ਹੀ ਦੁਕਾਨਦਾਰ ਆਪਣੀ ਆਪਣੀ ਦੁਕਾਨ ਦੇ ਵਿੱਚੋਂ ਇੱਕ ਇੱਕ ਆਦਮੀ ਨੂੰ ਨਾਲ ਰਲਾ ਕੇ ਤੇ ਇਸ ਪ੍ਰਦਰਸ਼ਨ ਦੀ ਸ਼ੋਭਾ ਨੂੰ ਵਧਾਓ।
ਜਿੰਨੇ ਯਾਰ, ਹੈਲੋ, ਇਹ ਇੱਧਰ ਕਰੀ। ਜਿੰਨੇ ਯੂਨੀਅਨਾਂ ਦੇ ਮੈਂਬਰ ਸਾਹਿਬਾਨ, ਉਹ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਡਾ ਹੱਕ, ਸਾਡਾ ਹੱਕ। ਬਹੁਤ ਸ਼ਹਿਰ ਦੇ ਵਾਸੀਓ, ਦੁਕਾਨਦਾਰ ਭਰਾਵੋ, ਇਹ ਜੋ ਕ੍ਰਿਟੀਕਲ ਕੇਅਰ ਸੈਂਟਰ ਦਾ ਮੁੱਦਾ ਹੈ, ਇਹ ਸਾਡਾ ਕੱਲਿਆਂ ਦਾ ਨਹੀਂ ਹੈਗਾ। ਇਹ ਤੁਹਾਡੇ ਵੀ ਘਰਾਂ 'ਚ ਬਜ਼ੁਰਗ ਹੈਗੇ ਆ, ਤੁਹਾਨੂੰ ਵੀ ਪਤਾ ਹੈ, ਸਾਰਿਆਂ ਨੂੰ ਲੋੜ ਪੈਣੀ ਹੈ। ਅੱਜ ਤੁਸੀਂ ਨਾਲ ਚੱਲੋਗੇ ਤੇ ਸਾਰੇ ਇਕੱਠ ਨੂੰ ਦੇਖ ਕੇ ਹੀ ਇਹ ਮਸਲਾ ਹੱਲ ਹੋਣਾ ਹੈ। ਇਹ ਸਾਡਾ ਹੀ ਹੱਕ ਸੀ, ਜ਼ਿਲ੍ਹਾ ਲੈਵਲ ਤੇ ਕ੍ਰਿਟੀਕਲ ਸੈਂਟਰ ਬਣਨਾ ਸੀ। ਜੇ ਇਹ ਨਹੀਂ ਬਣਦਾ ਤੇ ਸਾਡੇ ਬਜ਼ੁਰਗਾਂ ਦੀਆਂ ਜਿਹੜੀਆਂ ਇਲਾਜ ਹੋਣਾ ਹੈ, ਸਾਨੂੰ ਲੁਧਿਆਣੇ ਜਾਣਾ ਪੈਣਾ ਹੈ, ਸਾਨੂੰ ਪੀਜੀਆਈ ਜਾਣਾ ਪੈਣਾ ਹੈ, ਫਿਰ ਅਸੀਂ ਉਹਦਾ ਰਾਗੀ ਹੋਵਾਂਗੇ ਉਦੋਂ। ਅੱਜ ਅਸੀਂ ਜਾਗ ਪਾਂਗੇ ਤੇ ਫਿਰ ਅਸੀਂ ਰੋਵਾਂਗੇ। ਬਜ਼ੁਰਗ ਅਸੀਂ ਵੀ ਆਉਣਾ ਹੈ, ਤੁਸੀਂ ਵੀ ਆਉਣਾ ਹੈ, ਤੁਹਾਡੇ ਘਰੇ ਵੀ ਬਜ਼ੁਰਗ ਹੈਗੇ ਆ। ਤੁਹਾਡੇ ਵੱਲੋਂ ਅੱਜ ਸਾਥ ਦਿੱਤਾ ਗਿਆ ਤੇ ਸਮਝੋ ਕਿ ਮਸਲਾ ਹੱਲ ਹੋ ਜਾਊਗਾ। ਸ਼ਹਿਰ ਦਾ ਮਸਲਾ ਹੈ, ਸ਼ਹਿਰ ਨਾਲ ਰਲ ਕੇ ਰਹੀਏ। ਬਹੁਤ ਬਹੁਤ ਧੰਨਵਾਦ।
ਜਿੰਨੀਆਂ ਸਾਰੀਆਂ ਯੂਨੀਅਨਾਂ ਆਈਆਂ, ਖਾਸ ਕਰਕੇ ਸੋਨੀ ਬਾਬਾ ਜੀ, ਜਿਹੜੇ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਪਹੁੰਚੇ ਆ, ਅਰੋੜ ਵੰਸ਼ ਸਭਾ, ਉਹਦੇ ਵੱਲੋਂ ਬੇਲੂ ਜੀ ਆਏ ਹੈ, ਜਿਹੜਾ ਆਪਣੇ ਐਡਵੋਕੇਟ ਵੱਲੋਂ ਅਨੁਰਾਗ ਸ਼ਰਮਾ ਜੀ ਆਏ ਹੈ ਤੇ ਮੰਡੀ
ਭਰਾਵਾ, ਇੱਧਰ ਹੋ ਜਾ, ਸਾਰਾ ਖਰਾਬ।
ਸ਼੍ਰੀ ਅਸ਼ੋਕ ਮਿੱਤਰਾ ਜੀ ਆਏ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਐਸਕੇਐਮ ਵੱਲੋਂ ਸਾਡੇ ਜਿੰਨੇ ਸਾਰੇ ਨੁਮਾਇੰਦੇ ਆਏ ਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਸਾਡੇ ਕੱਪੜਾ ਯੂਨੀਅਨ ਵੱਲੋਂ ਸਾਡੇ ਰਿੰਪਲ ਜੀ ਆਏ ਆ, ਸਰਦਾਰ ਬਲਬੀਰ ਸਿੰਘ ਕੱਪੜਾ ਵਾਲੇ।
ਇਹ ਰੋਸ ਪ੍ਰਦਰਸ਼ਨ ਸਾਡੇ ਸਿਰਫ ਤੇ ਸਿਰਫ ਲੋਕਾਂ ਨੂੰ ਇਕੱਠ ਕਰਨ ਲਈ, ਲੋਕਾਂ ਨੂੰ ਜਗਾਉਣ ਲਈ, ਆਪਣੇ ਹੱਕ ਬਾਹਰ ਨਹੀਂ ਜਾਣ ਦੇਊਗਾ। ਇਹ ਅਸੀਂ ਇਹਨਾਂ ਨੂੰ ਜਿਹੜਾ ਆਪਣਾ ਹੱਕ
ਹੱਕ। ਸਾਡੇ ਸਰਬੱਤ ਦਾ ਭਲਾ ਜਿਹੜੀ ਚੈਰੀਟੇਬਲ ਟਰਸਟ ਹੈ, ਜਿਹੜਾ ਸਾਰੇ ਦੇਸ਼ ਦੇ ਵਿੱਚ ਬੜਾ ਸੋਹਣਾ ਸੁਚੱਜਾ ਕੰਮ ਕਰ ਰਹੇ ਹੈ, ਸਮੂਹ ਮੈਂਬਰ ਸਾਹਿਬਾਨ ਗੁਰਿੰਦਰ ਬਰਾੜ ਜੀ, ਬਾਕੀ ਵੀ ਸਾਰੇ ਮੈਂਬਰ ਸਾਰੇ ਇੱਥੇ ਮੌਜੂਦ ਹੈ। ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸ਼ਮੀ ਜੀ। ਐਮਸੀ ਸਾਹਿਬ ਦਾ। ਸਾਡਾ ਹੱਕ, ਸਾਡਾ ਹੱਕ ਹੈ। ਗੋਲ ਘੇਰਾ ਬਣਾ ਲਓ, ਗੋਲ ਘੇਰਾ ਬਣਾ ਲਓ ਜੀ, ਗੋਲ ਘੇਰਾ ਬਣਾ ਲਓ।
ਇੰਦਰ, live ਚੱਲੀ ਜਾਂਦਾ, ਠੀਕ ਹੈ। ਇੱਧਰ ਦੀ ਹੋ ਜਾ।
ਔਰ ਜਿਹੜਾ ਇਹ ਕੀ ਕਾਰਨ ਰਿਹਾ ਕਿ ਜਿਹੜਾ ਹੈੱਡਕੁਆਟਰ ਦੇ ਵਿੱਚ ਬਣਨਾ ਸੀਗਾ ਔਰ ਮੁਕਤਸਰ ਦੇ ਵਿੱਚ ਕਿਉਂ ਬਣਾਇਆ, ਜਿਹੜਾ ਗਿੱਦੜਬਾਹਾ ਦੇ ਵਿੱਚ?
ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਕ੍ਰਿਟੀਕਲ ਕੇਅਰ ਸੈਂਟਰ ਸਾਡੀ ਮੰਗ ਹੈ। ਕ੍ਰਿਟੀਕਲ ਕੇਅਰ ਸੈਂਟਰ
ਮੰਗ ਹੈ ਜੀ, ਮੰਗ ਹੈ।
ਕ੍ਰਿਟੀਕਲ ਕੇਅਰ ਸੈਂਟਰ ਸਾਡੀ ਮੰਗ ਹੈ। ਕ੍ਰਿਟੀਕਲ ਕੇਅਰ ਸੈਂਟਰ ਸਾਡੀ।
ਪਾਣੀ ਆ।
ਕਰ ਲਈ। ਬਾਬਾ ਜੀ ਆਓ ਰੇ।
ਹੋਰ ਇੱਕ ਹੀ 10 ਮਿੰਟ ਲੱਗ ਜਾ। ਜਿਹਨੇ ਪੀਣਾ ਆਪੇ ਪੀ ਲੈਣਗੇ।
ਆਓ, ਆਓ।
ਖੁੱਲ੍ਹਾ ਕਰ ਲਓ ਜੀ, ਖੁੱਲ੍ਹਾ ਕਰ ਲਓ।
ਮੁਕਤਸਰ ਸ਼ਹਿਰ ਦੇ
ਆਏਂ ਹੁਣ ਕਰਾਂਗੇ ਨਾ, ਸਿਰਫ ਸਾਹਮਣੇ ਵਾਲੇ ਆਉਣਗੇ, ਇੱਧਰ ਸਾਈਡ ਤੇ ਕਿਸੇ ਨੇ ਨਹੀਂ ਆਉਣਾ।
ਜੋ ਐਨਜੀਓਜ਼ ਹੈ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਮੁਕਤਸਰ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਹੈ। ਵਾਸਤੇ ਵਿੱਚ ਦੇਖ ਲਓ ਕਿ ਜ਼ਿਲ੍ਹਾ ਬਣਨਾ ਸੀ, 5 ਸਾਲ ਤੋਂ ਟੁੱਟਿਆ ਗਿਆ ਸੀ, ਲੇਕਿਨ ਸੁਧਾਰ ਕਰਕੇ
680।
ਹੁਣ ਸਾਡੇ ਪਹਿਲਾਂ ਪਾਸਪੋਰਟ ਆਫਿਸ ਸਾਡੇ ਤੋਂ ਲਿਆ ਗਿਆ। ਤੁਸੀਂ ਸਾਰੇ ਹਲਕਿਆਂ ਦੇ ਵੇਖੋ ਕਿ ਜ਼ਿਲ੍ਹਾ ਹੈੱਡਕੁਆਰਟਰ ਤੇ ਪਾਸਪੋਰਟ ਦਫ਼ਤਰ ਹੁੰਦੇ ਆ।
ਉਹ ਨਹੀਂ।
ਪਹਿਲਾ ਪਾਸਪੋਰਟ
ਦੋ ਫੜ ਲਈ, ਦੋ ਫੜ ਲਈ।
ਤਹਿਸੀਲ ਤੋਂ ਹੋਊਗਾ।
ਦੋ ਫੜ ਲਈ।
ਜੋ ਕੁਝ ਵੀ ਆਇਆ, ਸਾਡੇ ਤੋਂ ਖੋਹਿਆ ਗਿਆ। ਚਲੋ, ਵੱਡਿਆਂ ਦੇ, ਜਿੰਨਿਆਂ ਦੇ ਵੱਡੇ ਕੰਮ ਹੁੰਦੇ ਆ, ਲੇਕਿਨ ਗੁੱਸਾ ਨਹੀਂ ਕਰੀਦਾ ਯਾਰ। ਸਾਨੂੰ ਕ੍ਰਿਟੀਕਲ ਸੈਂਟਰ ਦਿੱਤਾ ਗਿਆ ਕੋਈ ਸੈਂਟਰ ਵੱਲੋਂ ਦਿੱਤਾ ਗਿਆ ਸੀ। ਔਰ ਜੋ ਜ਼ਿਲ੍ਹਾ ਹੈੱਡਕੁਆਰਟਰ ਤੇ ਬਣਨਾ ਸੀ, ਜਿਹੜੀ ਕਿ ਪਾਲਿਸੀ ਹੈ ਉਹਦੇ ਮੁਤਾਬਕ ਬਣਨਾ ਚਾਹੀਦਾ ਸੀ, ਲੇਕਿਨ ਕੁਝ ਵਾਲੇ ਸਿਆਸਤਦਾਨਾਂ ਨੇ, ਅਫਸਰਾਂ ਨੇ ਆਪਣੇ ਜਿਹੜੇ ਆਕਾ ਉਹਨਾਂ ਨੂੰ ਖੁਸ਼ ਕਰਨ ਦੀ ਖਾਤਰ ਸਾਨੂੰ ਇੱਥੋਂ ਸਾਡਾ ਕ੍ਰਿਟੀਕਲ ਸੈਂਟਰ ਖੋਹ ਕੇ ਗਿੱਦੜਬਾਹੇ ਨੂੰ ਦਿੱਤਾ।
ਮਾਈਕ ਫ੍ਰੀ ਹੋ ਗਏ।
ਸਾਨੂੰ ਗਿੱਦੜਬਾਹੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡੇ ਉਹ ਭਰਾ ਹੈ, ਬੇਸ਼ੱਕ ਉਹਨਾਂ ਨੂੰ ਪੀਜੀਆਈ ਦੇ ਦੇਣ, ਕੋਈ ਹੋਰ ਹੋਰ ਹਸਪਤਾਲ ਦੇ ਦੇਣ, ਲੇਕਿਨ ਜੋ ਸਾਨੂੰ ਚੀਜ਼ ਦਿੱਤੀ ਗਈ ਹੈ, ਉਹ ਇਸ ਸ਼ਹਿਰ ਵਿੱਚ ਬਣਾਈ ਜਾਏ। ਇੱਕ ਇਹਨਾਂ ਦੇ ਬਹਾਨੇ ਹੈ ਜੀ, ਨਾਲ ਨਹੀਂ ਲੱਗਦਾ, ਉੱਥੇ ਨਹੀਂ ਲੱਗਦਾ। ਜੇ ਮੁਕਤਸਰ ਦੇ ਨਾਲ ਨਹੀਂ ਲੱਗਦਾ ਤੇ ਗਿੱਦੜਬਾਹੇ ਦੇ ਨਾਲ ਲੱਗਦਾ? ਦੇਖੋ ਨਾ, ਮੈਂਬਰ ਪਾਰਲੀਮੈਂਟ ਨੂੰ, ਜਿਵੇਂ ਪ੍ਰਿੰਸੀਪਲ ਸਾਹਿਬ ਨੇ ਕਿਹਾ, ਸਰ ਸੁਖਵੰਤ ਸਿੰਘ ਬਰਾੜ ਨੇ, ਉਹਨਾਂ ਨੂੰ ਕੰਟੀਨਿਊ ਲਿਆ, ਨਾ ਐਮਐਲਏ ਨੂੰ ਲਿਆ, ਨਾ ਕਿਸੇ ਵਜ਼ੀਰ ਨੂੰ ਲਿਆ। ਤੁਸੀਂ ਇਹ ਦੱਸੋ ਵੀ ਇਹ ਕਿਹੜੇ ਸਿਧਾਂਤ 'ਚ ਦਿੱਤਾ ਗਿਆ ਹੈ? ਕੋਈ ਕਾਨੂੰਨ ਕਾਇਦਾ ਵੀ ਹੁੰਦਾ ਹੈ। ਅਸੀਂ ਸਾਰੇ ਭਰਾਵਾਂ ਨੇ ਇਹ ਬੇਨਤੀ ਕਰਦੇ ਹਾਂ ਕਿ ਇਹ ਪਹਿਲਾ ਮੁਜ਼ਾਹਰਾ ਸੀ, ਸਾਰਿਆਂ ਦੀ ਹਿੰਮਤ ਨਾਲ ਹੋਇਆ। ਜੇਕਰ ਸਾਨੂੰ ਇਹ ਹੱਕ ਨਾ ਮਿਲਿਆ ਤੇ ਇਹ ਤੋਂ ਵੱਡਾ ਮੁਜ਼ਾਹਰਾ ਕਰੀਏ ਔਰ ਜੋ ਹੋ ਸਕੇ ਤਾਂ ਮੁਕਤਸਰ ਬੰਦ ਦੀ ਵੀ ਕਾਲ ਦਿੱਤੀ ਜਾਏ। ਸਾਰੇ ਇਲਾਕੇ ਨੂੰ, ਸਾਰੇ ਨਾਗਰਿਕਾਂ ਨੂੰ ਇਹਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ। ਹਰ ਇੱਕ ਨੂੰ ਕੰਮ ਹੁੰਦਾ ਹੈ, ਲੇਕਿਨ ਇਹ ਨਹੀਂ ਗਾ, ਕੋਈ ਸਮਾਜ ਲਈ ਵੀ ਤੁਹਾਡੀਆਂ ਜ਼ਿੰਮੇਵਾਰੀਆਂ ਹੈ। ਹਰ ਤਰ੍ਹਾਂ ਹੱਕ ਨਹੀਂ ਰੱਖੇ ਜਾਂਦੇ, ਜ਼ਿੰਮੇਵਾਰੀ ਵੀ ਨਿਭਾਉਣੀ ਪੈਂਦੀ ਹੈ। ਆਹ ਦੇਖੋ ਜਿਹੜੇ ਭਰਾ ਖੜੇ ਆ, ਭੈਣਾਂ ਖੜੀਆਂ ਸਾਡੀਆਂ, ਇਹ ਹੀ ਸਾਰੇ
ਔਰ ਸਾਡੇ ਵਿੱਚ ਸ਼ਾਮ ਲਾਲ ਜੀ ਗੋਇਲ ਜਿਹੜੇ, ਵੇਖੋ, ਇਹਨਾਂ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ, ਲੇਕਿਨ ਉੱਥੋਂ ਤੁਰ ਕੇ ਆਏ ਹੈ। ਔਰ ਮੈਂ ਸਾਰੇ ਸ਼ਹਿਰ ਵਿੱਚ ਇਹ ਕਹਿਣਾ ਚਾਹੁੰਦਾ ਕਿ ਜੋ ਅੱਜ ਰੇਲਵੇ ਸਟੇਸ਼ਨ ਦਾ ਨਵਾਂ ਸਟੇਸ਼ਨ ਬਣਿਆ ਹੈ, ਜਾਂ ਇੱਥੋਂ ਗੋਦਾਮ ਚਲੇ ਗਏ ਹੈ, ਜਾਂ ਜੋ ਵੀ ਹੋਇਆ ਹੈ, ਇਹਨਾਂ ਦੀ ਸੰਸਥਾ ਔਰ ਇਹਨਾਂ ਦੇ ਹਿੰਮਤ ਨਾਲ ਹੋਇਆ ਹੈ, ਮੈਂ ਇਹਨਾਂ ਨੂੰ ਸਲੂਟ ਕਰਦਾ ਔਰ ਸਾਰੇ ਸ਼ਹਿਰ ਵਾਸੀਆਂ ਵੱਲੋਂ ਸਲੂਟ ਕਰਦਾ। ਔਰ ਮੈਂ ਹੁਣ ਬੇਨਤੀ ਕਰਦਾ ਕਿ ਸ਼੍ਰੀ ਸ਼ਾਮ ਲਾਲ ਜੀ ਕੁਝ
ਨਹੀਂ, ਨਹੀਂ, ਬਸ ਸ਼ਾਮ ਲਾਲ। ਦੇ ਦੇ ਗੱਲ ਸ਼ਾਮ ਲਾਲ।
ਮਾਈਕ ਵੀ ਉੱਚਾ ਕਰ।
ਚਲ ਬਸ ਦੇ ਨਾਲ ਸੁਣਾਏ ਵੀ ਕਰ। ਬਸ ਸ਼ਾਮ ਲਾਲ, ਬਸ ਠੀਕ ਹੈ।
ਸਾਡੇ ਵਿਚਕਾਰ ਨਾਰੀ ਸ਼ਕਤੀ ਆਈ ਹੈ, ਇਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ। ਕੋਈ ਵੀ ਕੰਮ ਹੈ, ਉਹ ਨਾਰੀ ਸ਼ਕਤੀ ਤੋਂ ਬਿਨਾਂ ਅਧੂਰਾ ਹੈ।
ਤੇਰੀਆ ਸਾਹਿਬ ਨੂੰ।
ਸ਼ੰਮੀ ਤੇਰੀਆ ਜੀ, ਪ੍ਰਧਾਨ ਨਗਰ ਕੌਂਸਲ ਸ਼ੰਮੀ ਤੇਰੀਆ ਜੀ।
ਸ਼ੰਮੀ ਤੇਰੀਆ।
ਮਾਨਯੋਗ ਸਾਥੀਓ, ਮੈਂ ਤੋਂ ਪਹਿਲਾਂ ਬਾਬਾ ਜੀ ਨੇ ਬੜੀ ਡਿਟੇਲ ਵਿੱਚ ਦੱਸਤਾ ਕਿ ਮੁਕਤਸਰ ਨਾਲ ਧੱਕਾ ਹੋ ਰਿਹਾ। ਇਸ ਕੋਈ ਸ਼ੱਕ ਨਹੀਂ, ਪਰ ਜ਼ਿਲ੍ਹੇ ਲੈਵਲ ਤੇ ਸਾਰਾ ਕੰਮ ਹੁੰਦਾ। ਅਸੀਂ ਸਾਰੇ ਇੱਕ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ, ਕਿ ਜੋ ਇਹ ਜਿਹੜੀ ਕਾਰਿਆ ਮੁਕਤਸਰ ਹੀ ਬਣਨਾ ਚਾਹੀਦਾ ਹਸਪੀਟਲ, ਉੱਥੇ ਨਹੀਂ ਜਾਣਾ ਚਾਹੀਦਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਬੜਾ ਵਧੀਆ ਪ੍ਰੋਗਰਾਮ ਇਕੱਠ ਕੀਤਾ। ਜੈ ਸ਼੍ਰੀ ਰਾਮ।
ਆ ਸਾਡੀ ਛੋਟੀ ਭੈਣ ਕੁਝ ਕਹਿਣਾ ਚਾਹੁੰਦੀ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਖੜੇ ਹਾਂ। ਕਰੀਏ ਵਾਹਿਗੁਰੂ ਜੀ ਕੀ ਫਤਿਹ ਦੀ ਸਾਂਝ ਸਾਰੇ ਪਾਓ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਜਥੇਬੰਦੀਆਂ ਜਿਹੜੀਆਂ ਨੇ ਹੋਈਆਂ ਨੇ। ਸੋ ਮੈਂ ਉਹਨਾਂ ਲੋਕਾਂ ਨੂੰ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਅੱਜ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਭਾਈ, ਜੋ ਸ੍ਰੀ ਮੁਕਤਸਰ ਸਾਹਿਬ ਦਾ ਹੱਕ ਹੈ, ਜੋ ਹਸਪੀਟਲ ਇੱਥੇ ਬਣਨਾ ਚਾਹੀਦਾ ਸੀ, ਉਹਨੂੰ ਹੋਰ ਕਿਤੇ ਅਸੀਂ ਨਹੀਂ ਬਣਨ ਦੇਵਾਂਗੇ। ਜੇਕਰ ਉਹ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਨਾ ਬਣਿਆ ਤਾਂ ਉਹਨੂੰ ਅਸੀਂ ਕਿਤੇ ਨਹੀਂ ਬਣਨ ਦੇਵਾਂਗੇ। ਮੈਂ ਬਹੁਤਾ ਕੁਝ ਨਹੀਂ ਕਹਿਣਾ, ਕਿਉਂਕਿ ਅੱਜ ਇਹ ਸਾਡਾ ਚੰਦ ਲੋਕਾਂ ਦਾ ਇਕੱਠ ਹੈ। ਫਿਰ ਅਸੀਂ ਵੱਡਾ ਪ੍ਰੋਟੈਸਟ ਕਰਾਂਗੇ, ਅਸੀਂ ਰੋਡ ਜਾਮ ਕਰਾਂਗੇ। ਜਿੱਥੋਂ ਤੱਕ ਵੀ ਸਾਡੀ ਪਹੁੰਚ ਹੋਈ, ਅਸੀਂ ਆਪਦੀ ਗੁਹਾਰ ਲਾ ਕੇ ਆਪਣਾ ਹੱਕ ਆਪਣੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਲੈ ਕੇ ਆਵਾਂਗੇ।
ਬੋਲੇ ਸੋ ਨਿਹਾਲ।
ਖਾਲਸਾ ਵਾਹਿਗੁਰੂ।
ਆ ਵੀ ਫੜ ਲਿਆ ਕਰੋ ਨਾਲ, ਨਾਲ ਹੀ ਫੜਾ ਦਿਆ ਇਕੱਠੀ।
ਪੈਨਸ਼ਨ ਯੂਨੀਅਨ ਹੈ, ਆਪਾਂ ਨੂੰ ਇਸ ਹਸਪਤਾਲ ਦੀ ਜ਼ਿਆਦਾ ਲੋੜ ਹੈ।
ਤੁਸੀਂ ਉਰੇ ਆਓ, ਤੁਸੀਂ ਕਿਉਂ ਪਿੱਛੇ ਰਹਿੰਦੇ ਹੋ? ਤੁਸੀਂ ਵੀ ਵਿਚਾਰ ਰੱਖੋ।
ਸਾਰਿਆਂ ਦਾ ਧੰਨਵਾਦ ਕਰਦੇ ਆ, ਖਾਸ ਕਰਕੇ ਜਿੰਨੀਆਂ ਸਾਡੀਆਂ ਲੇਡੀਜ਼ ਆਈਆਂ, ਉਹਨਾਂ ਦਾ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਤੇ ਹੁਣ ਬੇਨਤੀ ਕਰਦੇ ਆ ਪੈਨਸ਼ਨ ਯੂਨੀਅਨ ਤੋਂ।
ਯਾਰ, ਇੱਕ ਮਿੰਟ ਆਪਾਂ ਖੁਲਵਾ ਲਈਏ ਫਿਰ। ਹੋਰ
ਦਾਇਰਾ ਖੋਲੋ।
ਸ਼ਹਿਰ ਦੇ ਵਿੱਚ ਕ੍ਰਿਟੀਕਲ ਕੇਅਰ ਸੈਂਟਰ ਹਸਪਤਾਲ ਬਣਨਾ ਸੀ ਤੇ ਗਿੱਦੜਬਾਹੇ ਲਿਜਾਇਆ ਜਾ ਰਿਹਾ ਹੈ, ਜੋ ਕਿ ਸਾਡੇ ਨਾਲ ਸ਼ਰੇਆਮ ਸ਼ਹਿਰ ਦੀ ਆਬਾਦੀ ਵੇਖੀ ਜਾਵੇ ਤੇ ਗਿੱਦੜਬਾਹਾ ਦੀ ਆਬਾਦੀ ਵੇਖੀ ਜਾਵੇ, ਨਾਲ ਡਿਸਟ੍ਰਿਕਟ ਹੈੱਡਕੁਆਟਰ ਤੇ ਬਹੁਤ ਵਧੀਆ ਸਹੂਲਤਾਂ ਹੈ। ਹਰੇਕ ਲੋਕ ਜ਼ਿਲ੍ਹੇ ਤੇ ਆਉਂਦੇ ਆ ਤੇ ਉਹ ਆਪਦਾ ਇਹਦੀ ਸਹੂਲਤ ਪ੍ਰਾਪਤ ਕਰ ਸਕਦੇ ਆ, ਪਰ ਇਹ ਸ਼ਰੇਆਮ ਪੋਲੀਟੀਕਲੀ ਹੋਇਆ ਸਾਡੇ ਨਾਲ ਧੱਕਾ ਕੀਤਾ ਗਿਆ ਹੈ। ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ ਤੇ ਹੁਣ ਜੋ ਵੀ ਕੋਈ ਸੰਘਰਸ਼ ਕਰਨਾ ਪਿਆ, ਪ੍ਰਸ਼ਾਸਨ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ।
ਸਮੂਹ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ ਕਿ ਸੋਨੀ ਬਾਬਾ ਜੀ ਵੱਲੋਂ ਚਾਹ ਦਾ ਤੇ ਲੰਗਰ ਪ੍ਰਸ਼ਾਦੇ ਦਾ ਇੱਥੇ ਇੰਤਜ਼ਾਮ ਕੀਤਾ ਗਿਆ ਹੈ। ਉਹ ਛਕ ਕੇ ਤੇ ਆਪਾਂ ਤੁਰ ਚੱਲੀਏ ਛੇਤੀ। ਜ਼ਿਆਦਾ ਮਸੀਤ ਵਾਲੇ ਮੋੜ ਤੋਂ ਹੁੰਦੇ ਹੋਏ ਬੈਂਕ ਰੋਡ ਜਾ ਕੇ ਸਮਾਪਤੀ ਕਰਾਂਗੇ ਘਾਹ ਮੰਡੀ ਚੌਂਕ। ਜਿਨ੍ਹਾਂ ਨੇ ਵੀ ਇਸ ਪ੍ਰੋਟੈਸਟ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸਾਥ ਦਿੱਤਾ ਹੈ, ਫੋਨ ਕੀਤਾ ਹੈ, ਕਿਸੇ ਨੂੰ ਭੇਜਿਆ ਹੈ, ਕੋਈ ਯੂਨੀਅਨ ਆਪ ਆਈ ਹੈ, ਜਿਨ੍ਹਾਂ ਨੂੰ ਸਾਡੀਆਂ ਅੱਖਾਂ ਵੇਖ ਰਹੀਆਂ ਹੈ, ਅਸੀਂ ਸਾਰਿਆਂ ਦੇ ਸਤ ਨਮਸਤਕ ਹੋ ਕੇ ਚਰਨਾਂ 'ਚ ਹੱਥ ਲਾ ਕੇ ਅਸੀਂ ਉਹਨਾਂ ਨੂੰ, ਤੁਹਾਡਾ ਇੱਕ ਇੱਕ ਆਇਆ ਕਦਮ ਜਿਹੜਾ ਸ਼ਹਿਰ ਵਾਸਤੇ ਤੁਸੀਂ ਚੱਲਿਆ ਹੈ, ਇਹ ਉਸ ਧੁਰ ਦਰਗਾਹ, ਇਹ ਬਾਬੇ ਗੋਬਿੰਦ ਦੀ ਧਰਤੀ ਹੈ, ਉਹਦੇ 'ਚ ਮਨਜ਼ੂਰ ਹੋਇਆ ਹੈ। ਜਿਹੜਾ ਵੀ ਸ੍ਰੀ ਮੁਕਤਸਰ ਸਾਹਿਬ ਵਾਸਤੇ ਹਾਅ ਦਾ ਨਾਅਰਾ ਮਾਰੂਗਾ, ਜਿਹੜਾ ਵੀ ਇਸ ਪਵਿੱਤਰ ਇਤਿਹਾਸਿਕ ਧਰਤੀ ਵਾਸਤੇ ਹਾਅ ਦਾ ਨਾਅਰਾ ਮਾਰੂਗਾ, ਮੈਂ ਇਹ ਤੁਹਾਨੂੰ ਗੱਲ ਕਹਿਣਾ, ਇਸ ਧਰਤੀ ਵਾਸਤੇ ਮਾਰਿਆ ਹਾਅ ਦਾ ਨਾਅਰਾ ਤੁਹਾਨੂੰ ਪਰਿਵਾਰਾਂ ਨੂੰ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨਗੇ ਪ੍ਰਮਾਤਮਾ। ਤੇ ਸਾਰੇ ਜਣੇ ਆਪਾਂ ਇੱਕ ਮਤ ਇੱਕ ਚਿੱਤ ਹੋ ਕੇ ਆਪਦੀਆਂ ਜਿਹੜੀਆਂ ਚੀਜ਼ਾਂ ਗਵਾ ਚੁੱਕੇ ਆ, ਉਹ ਦੁਬਾਰਾ ਪਾਉਣ ਵਾਸਤੇ ਆਪਾਂ ਫਿਰ ਨਵੇਂ ਸੰਘਰਸ਼ ਦੇ ਤੌਰ ਤੇ ਜੋ ਵੀ ਆਪਾਂ ਨੂੰ ਵਿੱਢਣਾ ਪਿਆ, ਉਹ ਕਰਾਂਗੇ। ਹੁਣ ਮੈਂ ਬੇਨਤੀ ਕਰਦਾ ਸੋਨੀ ਬਾਬਾ ਜੀ ਨੂੰ ਕਿ ਇਹ 2 ਮਿੰਟ ਬੋਲਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਾ ਸ਼ਹਿਰ ਇਕੱਠਾ ਹੋ ਕਰਕੇ ਕ੍ਰਿਟੀਕਲ ਹਸਪੀਟਲ ਵਾਸਤੇ ਹਾਂ ਦੇ ਨਾਲ ਆਵਾਜ਼ ਮਾਰੀ ਹੈ ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਮਾਨ ਸਾਹਿਬ, ਤੁਸੀਂ ਸਾਡੇ ਸ੍ਰੀ ਮੁਕਤਸਰ ਸਾਹਿਬ ਦੇ ਨਾਲ ਧੱਕਾ ਨਾ ਕਰੋ। ਤੁਹਾਨੂੰ ਜਗ੍ਹਾ ਦੀ ਕੋਈ ਪ੍ਰੋਬਲਮ ਨਹੀਂ ਹੈ। ਜਗ੍ਹਾ ਅਸੀਂ ਇੱਕ ਸਾਲ ਪਹਿਲਾਂ ਹੀ ਡੀਸੀ ਸਾਹਿਬ ਨੂੰ ਦੱਸਤਾ ਸੀ ਕਿ ਸਾਡੇ ਸਾਡੇ ਸ਼ਹਿਰ ਦੇ ਵਿੱਚ ਹੀ ਹਸਪਤਾਲ ਬਣਨਾ ਚਾਹੀਦਾ ਹੈ।
ਸੁਖਦੀਪ ਕੌਰ, ਸੁਖਦੀਪ।
ਸੋ ਬਹੁਤ ਸਾਰੇ ਬੁਲਾਰਿਆਂ ਨੇ ਬੋਲਣਾ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਪਹਿਲਾਂ ਮੈਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਹੁਣ ਪਹਿਲਾਂ ਚਾਹ ਦਾ ਤੇ ਪ੍ਰਸ਼ਾਦਾ ਛਕ ਲਓ, ਕਾਫੀ ਟਾਈਮ ਤੋਂ ਆਪਾਂ ਤੁਰੇ ਹਾਂ। ਉਸ ਤੋਂ ਬਾਅਦ ਆਪਾਂ ਸਾਰੇ ਜਿਹੜੇ ਸਾਡੇ ਵੀਰ ਆਏ ਨੇ, ਅਸ਼ੋਕ ਮਹਿੰਦਰਾ ਜੀ ਨੇ ਬੋਲਣਾ ਹੈ, ਹੋਰ ਵੀ ਬਹੁਤ ਸਾਰੇ ਵੀਰਾਂ ਨੇ ਬੋਲਣਾ ਹੈਗਾ, ਸਾਰੇ ਆਪੋ ਆਪਣਾ ਵਿਚਾਰ ਦੱਸਣਗੇ। ਤੇ ਆਓ ਆਪਾਂ ਪਹਿਲਾਂ ਚਾਹ ਛਕ ਲਈਏ ਤੇ ਉਸ ਤੋਂ ਬਾਅਦ।
ਬਹੁਤ ਬਹੁਤ ਧੰਨਵਾਦ ਸੋਨੀ ਬਾਬਾ ਜੀ ਦਾ। ਅਸ਼ੋਕ ਮਹਿੰਦਰਾ ਜੀ ਸਿਰਫ 1 ਮਿੰਟ ਵਾਸਤੇ ਆਪਦੇ ਵਿਚਾਰ ਰੱਖਣ।
ਬਹੁਤ ਹੀ ਸਤਿਕਾਰਯੋਗ ਸ੍ਰੀ ਮੁਕਤਸਰ ਸਾਹਿਬ ਨੂੰ ਪਿਆਰ ਕਰਨ ਵਾਲੇ, ਅੱਜ ਆਪਾਂ ਇਸ ਮੁੱਦੇ ਨੂੰ ਲੈ ਕੇ ਆਏ ਹਾਂ। ਵੱਖ-ਵੱਖ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਥੀਓ, ਇਹ ਗੱਲ ਕਰ ਰਹੇ ਹਾਂ ਕਿ ਜੋ ਇਸ ਇਤਿਹਾਸਕ ਸ਼ਹਿਰ ਦੇ ਨਾਲ ਲੰਮੇ ਸਮੇਂ ਤੋਂ ਚੱਲ ਰਹੇ ਇਹ ਸੰਘਰਸ਼ ਅੱਜ ਅੰਦੋਲਨ ਦਾ ਰੂਪ ਜਿਹੜਾ ਲਿਆ, ਅਸੀਂ ਇਹ ਚੇਤਾਵਨੀ ਦਿੰਦੇ ਹਾਂ ਉਸ ਸਿਸਟਮ ਨੂੰ ਕਿ ਇਸ ਤੋਂ ਬਾਅਦ ਸਾਨੂੰ ਕੋਈ ਅਣਮਿੱਥੇ ਸਮੇਂ ਲਈ ਸੰਘਰਸ਼ ਕਰਨਾ ਪਿਆ ਤਾਂ ਇਹ ਸ਼ਹਿਰ ਦੇ ਲੋਕ, ਸ਼ਹਿਰ ਨੂੰ ਪਿਆਰ ਕਰਨ ਵਾਲੇ ਪਿੱਛੇ ਨਹੀਂ ਹਟਣਗੇ। ਸਤਿਕਾਰਯੋਗ ਸਾਥੀਓ, ਅਸੀਂ ਇੱਕ ਹੀ ਆਵਾਜ਼ ਦੇਣੀ ਹੈ, ਉਹ ਹੈ ਕਾਇਮ ਰਵੇ। ਪੰਜਾਬ ਨੂੰ ਇਸ ਜ਼ਿਲ੍ਹੇ ਨੇ ਦੋ ਦੋ ਮੁੱਖ ਮੰਤਰੀ ਦਿੱਤੇ, ਉਪ ਮੁੱਖ ਮੰਤਰੀ ਦਿੱਤਾ, ਪਰ ਸਾਡੇ ਇਹ ਸ਼ਹਿਰ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਲੋਕ ਨਹੀਂ ਜਿਹੜਾ ਬਰਦਾਸ਼ਤ ਕਰਨਗੇ। ਹੁਣ ਮੈਂ ਇਹੀ ਆਵਾਜ਼ ਦਿੰਨਾ, ਆਵਾਜ਼ ਦੋ, ਆਵਾਜ਼ ਦੋ। ਬਹੁਤ ਬਹੁਤ ਧੰਨਵਾਦ।
ਅੱਛਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਜੀ ਨੇ ਇੱਕ ਸੰਦੇਸ਼ ਭੇਜਿਆ ਹੈ। ਉਸ ਸੰਦੇਸ਼ 'ਚ ਉਹ ਲਿਖਦੇ ਆ ਕਿ ਮੈਂ ਇਸ ਪ੍ਰੋਟੈਸਟ 'ਚ ਆਉਣਾ ਚਾਹੁੰਦਾ ਸੀ, ਪਰ ਤੁਸੀਂ ਇਹ ਗੱਲ ਕਾਲ ਕੀਤੀ ਸੀ ਵੀ ਇਹਨੂੰ ਸਿਆਸੀ ਨਹੀਂ ਬਣਾਉਣਾ, ਇਹ ਸਾਡਾ ਸਿਰਫ ਆਪਦਾ ਨਿੱਜੀ ਮੁਕਤਸਰ ਵਾਲਿਆਂ ਦਾ ਪ੍ਰੋਟੈਸਟ ਹੈ, ਇਸ ਕਰਕੇ ਮੈਂ ਨਹੀਂ ਆਇਆਗਾ। ਤੇ ਨਾਲ ਉਹ ਕਹਿੰਦੇ ਆ, ਮੈਂ ਪੂਰਨ ਤੌਰ ਤੇ ਤੁਹਾਡਾ ਸਮਰਥਨ ਕਰਦਾ, ਮੈਂ ਇਸ ਗੱਲ ਨੂੰ ਕਹਿੰਦੇ ਲੋਕ ਸਭਾ 'ਚ ਵੀ ਚੱਕੂੰਗਾ, ਮੈਂ ਤੁਹਾਡੇ ਰੇਲਵੇ ਦਾ ਮੁੱਦਾ ਵੀ ਲੋਕ ਸਭਾ 'ਚ ਚੱਕਿਆ ਹੈ। ਮੈਂ ਜਲਦੀ ਤੁਹਾਡੇ ਤੋਂ ਆ ਕੇ ਇਹ ਮੰਗ ਪੱਤਰ ਵਸੂਲ ਕਰੂੰਗਾ।
ਬੋਲੇ ਸੋ ਨਿਹਾਲ।
ਅਸੀਂ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਜੀ ਦਾ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰੂੰਗਾ ਵਪਾਰ ਮੰਡਲ ਦੇ ਪ੍ਰਧਾਨ ਇੰਦਰਜੀਤ ਬਾਂਸਲ ਜੀ ਨੂੰ, ਉਹ ਆਪਦਾ ਅਗਲੀ ਰਣਨੀਤੀ ਦੱਸਣਗੇ ਕਿ ਇਸ ਤੋਂ ਬਾਅਦ ਆਪਾਂ ਜੇ ਪ੍ਰੋਟੈਸਟ ਕਰਨ ਤੋਂ ਬਾਅਦ ਸਾਨੂੰ ਕੋਈ ਨਹੀਂ ਕੁਝ ਹਾਸਿਲ ਹੁੰਦਾ ਤਾਂ ਆਪਾਂ ਕੀ ਕਰਨਾ ਹੈ। ਇੰਦਰਜੀਤ ਬਾਂਸਲ ਜੀ।
ਸਾਰੇ ਮੈਂਬਰ ਸਾਹਿਬਾਨ, ਅਹੁਦੇ ਸਾਹਿਬਾਨ, ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇੱਥੋਂ ਕ੍ਰਿਟੀਕਲ ਕੇਅਰ ਹਸਪੀਟਲ ਇੱਥੋਂ ਗਿੱਦੜਬਾਹਾ ਸ਼ਿਫਟ ਕੀਤਾ ਗਿਆ, ਉਹਦੀ ਜਿਹੜੀ ਆ ਵਪਾਰ ਮੰਡਲ ਦੀ ਤਰਫੋਂ ਬਹੁਤ ਨਿਖੇਧੀ ਕੀਤੀ ਜਾਂਦੀ ਆ। ਅਸੀਂ ਵਪਾਰ ਮੰਡਲ ਸਾਰਾ ਇਸ ਸਾਰੀਆਂ ਸੰਸਥਾਵਾਂ ਦੇ ਨਾਲ ਆ। ਜੇਕਰ ਇਹ ਉੱਥੇ ਗਿੱਦੜਬਾਹੇ ਤੋਂ ਨਾ ਮੁਕਤਸਰ ਵਾਪਸ ਲਿਆਂਦਾ ਗਿਆ ਜਾਂ ਮੁਕਤਸਰ ਨਾ ਬਣਾਇਆ ਗਿਆ, ਤੇ ਸਾਨੂੰ ਇਹ ਮੁਕਤਸਰ ਸ਼ਹਿਰ ਬੰਦ ਕਰਨ ਦੀ ਲੋੜ ਵੀ ਪਈ ਤਾਂ ਅਸੀਂ ਵਪਾਰ ਮੰਡਲ ਦੀ ਤਰਫੋਂ ਸਾਰਾ ਸ਼ਹਿਰ ਅਸੀਂ ਬੰਦ ਕਰਾਂਗੇ। ਇਸ ਗੱਲ ਨੂੰ ਮੈਂ ਕਹਿੰਦਾ ਹੋਇਆ ਵੀ ਗੌਰਮੈਂਟ ਨੂੰ, ਸੀਐਮ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਵੀ ਜਿਹੜਾ ਸਾਡਾ ਜ਼ਿਲ੍ਹੇ ਦਾ ਹੈੱਡਕੁਆਟਰ ਤੋਂ ਜਿਹੜਾ ਹਸਪੀਟਲ ਆ, ਨਾ ਸ਼ਿਫਟ ਕੀਤਾ ਜਾਵੇ। ਜੇਕਰ ਹਸਪੀਟਲ ਸ਼ਿਫਟ ਕੀਤਾ ਗਿਆ ਤਾਂ ਫਿਰ ਮੁਕਤਸਰ ਅਸੀਂ ਬੰਦ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੀਆਂ ਸਾਰੀਆਂ, ਜਿੰਨੇ ਮੁਕਤਸਰ ਸਾਹਿਬ ਦੇ ਕਿਸੇ ਵੀ ਸਮਾਜਿਕ ਧਾਰਮਿਕ ਸੰਸਥਾਵਾਂ ਨੂੰ ਸੰਬੰਧ ਰੱਖਦੇ ਨੁਮਾਇੰਦੇ, ਬਲਵਿੰਦਰ ਸਿੰਘ ਬਰਾੜ ਜੀ, ਮੈਂ ਰਣਜੀਤ ਸਿੰਘ ਜੀ, ਮੈਂ ਜਿੰਨੇ ਵੀ, ਮੈਂ ਜੇ ਨਾਂ ਲਊਂਗਾ ਮੈਨੂੰ ਲੱਗਦਾ ਵੀ, ਤੇ ਮੈਂ ਬੇਨਤੀ ਕਰਦਾ, ਦੇਖੋ ਸੁਖੀਜਾ ਜੀ, ਜਿੰਨੇ ਵੀ ਜਣੇ ਆਏ ਆ, ਸਾਰਿਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਇੰਨੀ ਗਰਮੀ ਦੇ ਬਾਵਜੂਦ ਵੀ ਆਪਾਂ ਜਿਹੜਾ ਸਾਰੇ ਜਣੇ ਇੱਥੇ ਇਕੱਤਰ ਹੋਏ ਆ, ਤੇ ਮੈਂ ਹੁਣ ਤੁਹਾਨੂੰ ਬੇਨਤੀ ਕਰਦਾ ਵੀ ਆਪਾਂ ਇਹ ਪ੍ਰੋਟੈਸਟ ਹੈ ਜਿਹੜਾ, ਉਹਦੀ ਇੱਥੋਂ ਹੀ ਸਮਾਪਤੀ ਕਰਾਂਗੇ। ਤੇ ਆਪਾਂ ਹੁਣ ਲੰਗਰ ਤਿਆਰ ਹੈ, ਲੰਗਰ ਛਕ ਕੇ ਸਾਰੇ ਜਣੇ ਇੱਥੋਂ ਰਵਾਨਗੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।
ਗੈਰੀ ਪੁੱਤਰ, ये पेन मुझे दे दे ठाकुर
ਜੀ।